ਮੈਂ ਥੋੜਾ ਦੰਦਾ ਰੱਖ ਵਧੀਆ ਡਾਂਗ ਵਧੀਆ ਪਾ ਕੇ।
ਡਾਂਗ ਜਿੱਦੇ ਲਾਣੇਦਾਰ ਨਹੀਂ ਜਾਊਗੀ, ਵੱਡੀ ਪਾ ਦਾਂਗੇ।
ਹੂੰ।
ਚੱਲ ਜੀ, ਤਾਂ ਵੱਡੀ ਡਾਂਗ ਪਾ ਦਾਂਗੇ, ਇਹਨੂੰ ਤੋਰਿਆ ਕਰਾਂਗੇ। ਪਹਿਲੇ ਹੋਰਾਂ ਨਾਲ ਜਾਂਦੀ ਜਿੱਦਣ ਤੁਹਾਡੇ ਨਾਲ।
ਮੰਜਾ ਕੱਢ ਲੈਂਦਾ ਬਾਹਰ।
ਕੋਈ ਨਹੀਂ, ਕੱਢ ਲੈਂਦੇ। ਇਹਨੂੰ ਲੈ ਜਾਇਆ ਕਰੀ, ਫਿਰੀ ਜਾਇਆ ਕਰੋ ਜੇਠ ਭਰਜਾਈ।
ਸੰਗਰੂਰ ਦਾ ਪ੍ਰਧਾਨ ਸੰਗਰੂਰ ਦਾ ਪ੍ਰਧਾਨ
ਹੋ ਗਈ ਗੱਲ।
ਮੁੰਡਾ ਆ ਰਿਹਾ ਹੈਗਾ ਤਾਂ ਮੈਂ ਲੰਬਰ ਰਹਿੰਦੀ ਸੀ ਧੀਰੇ ਦਾ।
ਬਹਿ ਜਾ ਮੈਂ ਬਹਿ ਜਾ ਮੈਂ ਹੁਣ ਗੱਲ ਨਹੀਂ ਕਰਨੀ।
ਹੋ ਗਈ ਗੱਲ ਤੇਰੀ? ਹਾਂ।
ਗੱਲ ਤਾਂ ਕਰ ਲੈਂਦੇ ਆ। ਨੰਬਰ ਸੇਵ। ਚਾਹ ਬਣਾ ਲੈ ਥੋੜੀ ਜਿਹੀ ਵਧੀਆ ਜੀ।
ਉੱਧਰ ਫੋਨ ਲਾਈ ਮਾਰੇ ਮਾਰ ਦੇ ਉੱਧਰ।
ਉਧਰ। ਮਾਤੀ ਰੇ, ਮਾਤੀ ਦਾ ਬੋਲਦਾ।
ਪਰ ਬਾਈ।
ਠੀਕ ਆ।
ਸਤਿ ਸ਼੍ਰੀ ਅਕਾਲ।
ਮੁਰਗਾ ਤਾਂ
ਸੇਬ ਮੁਰਗਾ ਕੇ ਕਿਉਂ ਕੋਈ?
ਮੁਰਗਾ ਦਾ ਵਿੱਚੋਂ ਹੈ।
ਹੈਂ?
ਇਹ ਤਾਂ ਸੁੱਖ ਦਾ ਛੱਡਿਆ ਹੋਇਆ
ਵਿੱਚੋਂ ਹੈ।
ਅੱਛਾ, ਹੋਰ ਕਿੱਦਾਂ ਹੋਣੇ ਯਾਰ?
ਹੈਂ?
ਹੋਰ ਦੱਸ ਪਾ ਦੇ।
ਹੋਰ ਤਾਂ
ਹੋਰ ਤਾਂ ਸਾਡੇ ਵਿੱਚ ਨਹੀਂ ਬਾਕੀ ਭਾਈ ਹੱਥ ਨੇ ਭਾਈ ਇੰਦਰੀ ਮਿਲਦੀ ਤੈਨੂੰ ਉਹਦੇ ਨਾਲ ਦੱਸ
ਫੋਨ ਵਾਲੀ ਫੋਨ ਤੇ ਗੱਲ ਕਰ ਲਈ।
ਮੇਰੇ ਹੱਥ ਪੈਸੇ ਨਹੀਂ ਮੈਂ ਕੀ ਆਖਿਆ ਬਾਈ?
ਨੰਬਰ ਦੇ ਦੋ ਮੁੰਡੇ ਦਾ।
ਸਾਡੇ ਘਰ ਨੂੰ ਹੋਰ
ਮੈਨੂੰ ਚਾਹੇ ਮੁੰਡਾ ਨਾ ਦੋਸਤ ਆ, ਉਹ ਸੈੱਲ ਘੱਟ ਰਹੇ ਨੇ।
ਸਾਡੇ ਘਰ ਦੇ ਅੰਦਰ ਬੱਕਰੀ ਤੇ ਬੱਕਰੀ ਵੀ ਸੰਭਾਲ।
ਕਿਸੇ ਨੇ ਕਹਿੰਦਾ ਵੀ ਮੋਟਰ ਖੋਲ ਦੇ।
ਲਾਡੀ ਵੀ ਕੁੱਟਿਆ ਮੁੰਡਾ ਮੈਂ ਹੁਣ ਕੁੱਟ ਕੇ ਆਇਆ। ਆ ਬਾਈ ਨਾਲ ਕੇ ਆਇਆ, ਸਾਰਾ ਨਹੀਂ ਕਰਿਆ, ਸਾਰਾ ਨਹੀਂ ਕਰਿਆ। ਆਹ ਰਾਮ ਸਿੰਘ ਦਾ ਮੁੰਡਾ ਕਰ ਹੁਣ ਇਹਦੀ ਕਰੀ ਲੜ ਪਿਆ ਸੀ ਕੌਣ ਬਾਤ ਨੂੰ ਲਾਡੀ ਆ ਕੇ ਤੇ ਆਹ ਥੋੜੇ ਕਹਾਂ ਗਿਆ
ਆਹ ਸਾਡੇ ਗੇਟ ਐ ਥੋੜੇ ਕੁੱਟਣ ਦਿੰਦੇ ਆ।
ਘਰ ਲਿਖਦੇ ਫਿਰਦੇ ਨੇ, ਘਰ ਲਿਖਦੇ ਫਿਰਦੇ ਨੇ। ਦੱਸ ਬਣੇ ਮੈਂ ਤਾਂ ਸ਼ੁਰੂ ਤੇਰਾ ਪਿਆ ਕੋੜੀ ਯਾਰ ਅੱਸੀ ਹਜ਼ਾਰ ਦੀ ਵਿਚਾਰੇ ਦੇ ਨਾਲ ਰੱਖ ਦੋ ਗਰੀਬ।
ਸੰਗਰੂਰ।
ਹਾਂਜੀ, ਆਪਣਾ ਪਿੰਡ ਕਿਹੜਾ ਹੈ ਜੀ?
ਹਰਿਆਊ ਜੀ।
ਤਹਿਸੀਲ?
ਲਹਿਰਾ ਗਾਗਾ ਜੀ।
ਜ਼ਿਲ੍ਹਾ?
ਸੰਗਰੂਰ ਜੀ।
ਅੱਛਾ, ਕੀ ਗੱਲਬਾਤ ਹੋਈ ਹੈ?
ਇਹ ਹੜ੍ਹਾਂ ਦਾ ਪਾਣੀ ਆ ਗਿਆ ਸੀ ਜੀ, ਪਾਣੀ ਕਾਰਨ ਹੋ ਗਿਆ ਜੀ ਆਪਣੇ।
ਅੱਛਾ, ਸੱਤ ਗਿਰ ਗਈ ਹੈ।
ਹਾਂਜੀ, ਛੱਤ ਗਿਰ ਗਈ ਜੀ।
ਠੀਕ ਹੈ। ਇਹ ਜਿਹੜਾ ਤੁਹਾਡੇ ਪਾਣੀ ਆਇਆ ਇੱਧਰ ਮਾਲਵੇ ਖੇਤਰ ਦੇ ਵਿੱਚ ਜਾਂ ਇਸ ਸੰਗਰੂਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਤੁਹਾਡੇ ਘਰਾਂ ਤੱਕ ਪਾਣੀ ਪਹੁੰਚਿਆ, ਇਹ ਕੋਈ ਲਵੇ ਅ, ਕੋਈ ਨਹਿਰ ਜਾਂ ਕੋਈ ਨਾਲਾ ਜਾਂ ਕੁਛ ਹੋਰ?
ਹਾਂਜੀ। ਹਾਂਜੀ ਹਾਂਜੀ। ਨਾਲਾ ਜੀ, ਗੰਦਾ ਨਾਲਾ ਜਾਂਦਾ ਜੀ ਆਪਣੇ।
ਅੱਛਾ,
ਹਾਂਜੀ, ਉਹਦਾ ਪਾਣੀ ਆਪਣੇ ਘਰਾਂ ਤੱਕ, ਘਰਾਂ 'ਚ ਵੜ ਗਿਆ ਸੀ ਜੀ, ਉਸੇ ਕਾਰਨ ਇਹ ਨਿਉਆਂ ਪੋਲੀਆਂ ਹੋਈਆਂ, ਛੱਤਾਂ ਹੁਣ ਕੰਧਾਂ ਬਹਿ ਗਈਆਂ, ਛੱਤਾਂ ਪਾੜ ਗਈਆਂ ਜੀ।
ਠੀਕ ਹੈ। ਅਤੇ ਤੁਸੀਂ ਸਰਕਾਰ ਕੋਲੋਂ ਕੋਈ ਮੰਗ ਕਰੀ ਹੈ ਜਾਂ ਤੁਹਾਨੂੰ ਕੋਈ ਸਹਾਇਤਾ ਮਿਲੀ ਹੋਵੇ?
ਨਾ, ਹਜੇ ਕੋਈ ਤੱਕ ਕੁਛ ਨਹੀਂ ਜੀ, ਊਂ ਵੈਸੇ ਫਾਰਮ ਭਰੇ ਹੋਏ ਨੇ, ਬਾਕੀ ਦੇਖੋ ਸਰਕਾਰ ਕੀ ਕਹਿੰਦੀ ਹੈ।
ਤੁਹਾਡੇ ਘਰ ਦੇ ਵਿੱਚ ਕੋਈ ਮੁਲਾਜ਼ਮ ਆਇਆ ਸੀਗਾ, ਕੋਈ ਸਰਕਾਰ ਦਾ ਨੁਮਾਇੰਦਾ, ਜਿਹੜਾ ਕੋਈ ਇਹ ਸੱਤਾਂ ਜਾਂ ਤੁਹਾਡੇ ਘਰ ਡਿੱਗੇ ਹੋਏ ਨੇ ਜਿਹੜੇ, ਉਹਨਾਂ ਦੀ ਸ਼ਨਾਖਤ ਕਰਕੇ ਕੋਈ ਲਿਖ ਕੇ ਲੈ ਕੇ ਗਿਆ ਹੋਵੇ?
ਸਰਪੰਚ ਸਾਰਾ ਆਦਾ ਸਰਪੰਚ
ਸਰਪੰਚ ਸਾਹਿਬ ਲਿਖ ਕੇ ਲੈ ਕੇ ਗਏ ਨੇ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਲਿਖ ਕੇ ਲੈ ਕੇ ਗਏ?
ਉਹਨਾਂ ਨੂੰ ਦਸ ਕੁ ਦਿਨ ਹੋ ਗਏ ਜੀ।
ਅੱਛਾ, ਅਤੇ ਤੁਹਾਨੂੰ ਅਜੇ ਤੱਕ ਕੋਈ ਮਦਦ ਨਹੀਂ ਮਿਲੀ?
ਹਾਂਜੀ। ਨਹੀਂ, ਹਜੇ ਤੱਕ ਕੋਈ ਉਹ ਨਹੀਂ ਹੋਇਆ ਜੀ।
ਪਰਸ ਪਟਵਾਰੀ ਵੀ ਆ ਕੇ ਗਏ।
ਹਾਂਜੀ ਭੈਣ ਜੀ, ਕੌਣ ਆਇਆ ਸੀ ਜੀ?
ਪਟਵਾਰੀ ਆਪ ਆਏ ਸੀ ਜੀ, ਨਾਲ ਵੀ ਨਾਲ ਸਰਪੰਚ ਮੈਂਬਰ ਸਾਰੇ ਆਏ ਸੀਗੇ।
ਅੱਛਾ,
ਉਹ ਲੈ ਗਏ ਨੇ ਲਿਖ ਕੇ। ਅਸੀਂ ਘਰੇ ਹੈ ਨਹੀਂ ਸੀ ਸਾਡੇ, ਦੇਖੋ ਵੀ ਇੱਧਰ ਇੱਕ ਭਤੀਜਾ ਸੀ, ਇੱਕ ਭਾਈ ਸੀ, ਉਹਨਾਂ ਦੇ ਛੱਤ ਡਿੱਗ ਗਈ ਸੀ। ਅਸੀਂ ਉੱਧਰ ਫੁੱਲ ਲੈ ਕੇ ਜਾ ਰਹੇ ਸੀ ਉਹਨਾਂ ਨੂੰ। ਮਗਰੋਂ ਆਪੇ ਹਾਂ ਵੀ ਆਪ ਲੈ ਕੇ ਗਏ ਲਿਖ ਕੇ, ਘਰੇ ਸਾਡਾ ਕੋਈ ਨਹੀਂ ਸੀ।
ਠੀਕ ਹੈ, ਉਹਨਾਂ ਦੀ ਮਰਗਤ ਹੋ ਗਈ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਲਜ਼ਾਰ ਸਿੰਘ ਹੈ ਜੀ।
ਅੱਛਾ, ਤੁਹਾਡੇ ਪਿਤਾ ਦਾ ਨਾਮ?
ਗੁਰਬਚਨ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਹਰਿਆਊ ਡਸਕਾ ਜੀ।
ਅੱਛਾ, ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ?
ਇਹ ਸੰਗਰੂਰ 'ਚ ਪੈਂਦਾ ਜੀ।
ਠੀਕ ਹੈ ਜੀ, ਤਹਿਸੀਲ?
ਲਹਿਰਾ ਜੀ।
ਠੀਕ ਹੈ। ਅੱਛਾ, ਜਿਹੜਾ ਮਤਲਬ ਅੱਜ ਤੁਸੀਂ ਇਸ ਕਮਰੇ ਦੇ ਅੰਦਰ ਖੜੇ ਹੋ ਤੇ ਆਪਾਂ ਇਹਨੂੰ ਦੇਖ ਰਹੇ ਹਾਂ, ਇਹਦੀ ਬਹੁਤ ਮਾੜੀ ਸੱਤ ਹੈ ਜਿਹੜੀ, ਹਾਲਤ ਹੈ ਜਿਹੜੀ ਬਹੁਤ ਖਸਤਾ ਹੈ।
ਹਾਂਜੀ। ਅਸੀਂ ਤਾਂ ਜੀ, ਹਾਂਜੀ ਹਾਂਜੀ।
ਤੇ ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਤੁਹਾਨੂੰ ਕੋਈ ਇਸ ਦੀ ਮਦਦ ਮਿਲੀ ਹੈ?
ਨਾ ਜੀ, ਹਜੇ ਤੱਕ ਤਾਂ ਸਾਨੂੰ ਕੋਈ ਮਦਦ ਨਹੀਂ ਮਿਲੀ। ਦੇਖੋ, ਘਰ ਦੇ ਵਿੱਚ ਇਕੱਲਾ ਜੀਆਂ ਕਮਾਉਣ ਵਾਲਾ, ਅਸੀਂ ਦੋ ਹੀ ਜੀ ਰਹਿੰਦੇ ਹਾਂ ਉਰੇ। ਪਰਸੋਂ ਛੱਤ ਤੋਂ ਡਿੱਗ ਪਏ ਸੀਗੇ, ਫਿਰ ਵੀ ਖੈਰ ਥੋੜ੍ਹੀ ਜਿਹੀ ਨੋਰਮਲ ਜਿਹੀ ਸੱਟ ਲੱਗੀ, ਪਰ ਹੈ ਨਹੀਂ ਕੋਈ ਕਮਾਉਣ ਵਾਲਾ ਜਦੋਂ ਨਾਲ ਕੋਈ ਸਹਾਰਾ, ਬੱਚਾ ਨਹੀਂ ਕੋਈ ਉਰੇ ਹੈਗਾ।
ਹੂੰ।
ਬਸ ਅਸੀਂ ਦੋ ਹੀ ਜੀ ਰਹਿੰਦੇ ਹਾਂ ਜੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ, ਸਾਰਾ ਮਕਾਨ ਹੀ ਗਿਰਨ ਵਾਲਾ ਹੋਇਆ ਪਿਆ ਗਾ।
ਸੋ ਸਾਥੀਓ, ਮੈਂ ਬਲਜੀਤ ਅਨਮੋਲ, ਅੱਜ ਆਪਾਂ ਲਹਿਰਾ ਤਹਿਸੀਲ ਦੇ ਵਿੱਚ ਪੈਂਦੇ ਪਿੰਡ ਹਰਿਆਊ ਖੜੇ ਆ, ਜਿੱਥੇ ਕਿ ਹਰਿਆਊ ਦੇ ਵਿੱਚ ਦੀ ਇੱਕ ਨਾਲਾ ਜਿਹੜਾ ਗੰਦਾ ਨਾਲਾ, ਜਿਹੜਾ ਓਵਰਫਲੋ ਵਾਲਾ ਮਤਲਬ ਪਾਣੀ ਹੁੰਦਾ ਮੀਂਹਾਂ ਦਾ, ਉਹਦੇ ਲੰਘਣ ਵਾਸਤੇ ਹੈ ਜਿਹੜਾ ਉਹ ਨਾਲਾ ਇੱਥੋਂ ਦੀ ਜਾ ਰਿਹਾ। ਉਸ ਨਾਲੇ ਦੇ ਵਿੱਚ ਜ਼ਿਆਦਾ ਬਰਸਾਤਾਂ ਹੋਣ ਕਰਕੇ ਹੈ ਜਿਹੜਾ ਉਹ ਮੀਂਹ ਜ਼ਿਆਦਾ ਪੈਣ ਕਰਕੇ ਹੈ ਜਿਹੜਾ ਉਹ ਨਾਲਾ ਓਵਰਫਲੋ ਹੋ ਜਾਂਦਾ, ਜਿਹਦੇ ਕਰਕੇ ਇਸ ਨਾਲੇ ਦੇ ਉੱਤੇ ਹਰਿਆਊ ਪਿੰਡ ਦੇ ਵਿੱਚ ਵੱਸਦੇ ਪੇਂਡੂ ਦਲਿਤ ਮਜ਼ਦੂਰ ਨੇ ਜਿਹੜੇ, ਉਹਨਾਂ ਦੇ ਨਾਲਿਆਂ ਦੇ ਉੱਤੇ ਘਰ ਸੀਗੇ ਤੇ ਉਹਨਾਂ ਘਰਾਂ ਦੇ ਵਿੱਚ ਓਵਰਫਲੋ ਹੋਣ ਕਰਕੇ ਜਿਹੜਾ ਉਹ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਜਿਹਦੇ ਕਰਕੇ ਇੱਥੇ ਮਜ਼ਦੂਰ ਨੇ ਜਿਹੜੇ, ਜਿਨ੍ਹਾਂ ਦੇ ਕੜੀ ਵਾਲਿਆਂ ਦੇ ਉੱਤੇ ਮਕਾਨ ਬਣਾਏ ਹੋਏ ਨੇਗੇ, ਉਹਨਾਂ ਦੀਆਂ ਸੱਤਾਂ ਨੇ ਜਿਹੜੀਆਂ ਉਹ ਜ਼ਿਆਦਾ ਬਾਰਿਸ਼ ਹੋਣ ਕਰਕੇ ਜਿਹੜਾ ਬਹੁਤ ਹਾਲਤ ਹੈ ਜਿਹੜੀ ਉਹਨਾਂ ਦੀ ਖਸਤਾ ਹੋ ਚੁੱਕੀ ਆ। ਕਈ ਚੋ ਰਹੇ ਨੇ ਤੇ ਕਈਆਂ ਦੀ ਸੱਤਾਂ ਨੇ ਜਿਹੜੀਆਂ ਉਹ ਡਿੱਗ ਚੁੱਕੀਆਂ ਨੇ। ਕਈ ਮਤਲਬ ਅਜਿਹੇ ਘਰ ਨੇ ਜਿਨ੍ਹਾਂ ਦੀਆਂ ਨਿਉਆਂ ਦੇ ਵਿੱਚ ਪਾਣੀ ਪੈਣ ਕਰਕੇ ਆ ਜਿਹੜੀਆਂ ਉਹ ਕੰਧਾਂ ਬੈਠ ਗਈਆਂ ਨੇ। ਕੰਧਾਂ ਬੈਠਣ ਕਰਕੇ ਆ ਜਿਹੜਾ ਪੂਰੇ ਦੇ ਪੂਰੇ ਖਾਨੇ ਜਿਹੜੇ ਉਹ ਮਤਲਬ ਆ ਜਿਹੜੇ ਉਹ ਨੀਚੇ ਡਿੱਗੇ ਨੇਗੇ, ਜਿਹਦੇ ਕਰਕੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਤਾਂ ਬਚਤ ਰਹੇਗੀ, ਪਰ ਬਹੁਤ ਸਾਰੇ ਮਜ਼ਦੂਰ ਅਜਿਹੇ ਨੇ ਜਿਹੜੇ ਮੁੜ ਕੇ ਆਪਦੇ ਘਰ ਦੀ ਉਸਾਰੀ ਉਹ ਨਹੀਂ ਕਰ ਸਕਦੇ। ਸੋ ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ ਇਹ ਤਹੱਈਆ ਕੀਤਾ ਕਿ ਸੰਗਰੂਰ ਜ਼ਿਲ੍ਹੇ ਦੇ ਅੰਦਰ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਜਾਂ ਜਿੱਥੇ-ਜਿੱਥੇ ਵੀ ਸਾਡੀਆਂ ਇਕਾਈਆਂ ਨੇਗੀਆਂ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਉਹਨਾਂ ਗਰੀਬ ਪਰਿਵਾਰਾਂ ਦੀ ਮਦਦ ਕਰੀਏ ਤੇ ਉਹਨਾਂ ਦਾ ਇੱਕ ਅੰਕੜਾ ਬਣਾ ਕੇ ਜਿਹੜਾ ਸਰਕਾਰ ਕੋਲੋਂ ਉਹਨਾਂ ਅੰਕੜਿਆਂ ਦੇ ਤਹਿਤ ਜਿਹੜੇ ਮਜ਼ਦੂਰ ਸੱਟਾਂ ਲੱਗੀਆਂ ਨੇ ਜਿਨ੍ਹਾਂ ਦੇ ਜਾਂ ਜਿਨ੍ਹਾਂ ਦੇ ਘਰ ਡਿੱਗਣ ਕਰਕੇ ਨੁਕਸਾਨ ਹੋ ਗਏ ਨੇ, ਉਹਨਾਂ ਨੁਕਸਾਨਾਂ ਦੀ ਭਰਪਾਈ ਦੇ ਲਈ ਜਿਹੜਾ ਯੋਗ ਮੁਆਵਜ਼ਾ ਦਵਾ ਸਕੀਏ। ਸੋ ਇਸ ਲਈ ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ ਅਪੀਲ ਕਰਦੇ ਹਾਂ ਕਿ ਅਜਿਹੇ ਜਿੰਨੇ ਵੀ ਮਜ਼ਦੂਰ ਪਰਿਵਾਰ ਨੇ, ਆਓ ਆਪਾਂ ਇਕਜੁੱਟ ਹੋ ਕੇ ਸਰਕਾਰ ਕੋਲੋਂ ਵਿੱਤੀ ਸਹਾਇਤਾ ਦੇ ਲਈ ਜੋ ਸਰਕਾਰ ਵੱਲੋਂ ਆ ਜਿਹੜੀ ਰਾਸ਼ੀ ਅਦਾ ਕੀਤੀ ਜਾਂਦੀ ਹੈ, ਯੋਗ ਮੁਆਵਜ਼ੇ ਦੀ ਜਿਹੜੀ ਇਹ ਮਤਲਬ ਰਾਸ਼ੀ ਹੈ ਦਿੱਤੀ ਜਾਂਦੀ ਹੈਗੀ, ਉਹ ਰਾਸ਼ੀ ਹੈ ਜਿਹੜੀ ਆਪਾਂ ਇਹਨਾਂ ਮਜ਼ਦੂਰਾਂ ਪਰਿਵਾਰਾਂ ਨੂੰ ਦਵਾ ਸਕੀਏ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਕਿ ਜਿੰਨੇ ਵੀ ਘਰ ਨੇ, ਚਾਹੇ ਉਹ ਹਰਿਆਊ ਪਿੰਡ ਦੇ ਨੇ, ਚਾਹੇ ਸੰਗਰੂਰ ਜ਼ਿਲ੍ਹੇ ਦੇ ਵੱਖ-ਵੱਖ ਹੋਰ ਪਿੰਡਾਂ ਦੇ ਵਿੱਚ ਜਿਹੜੇ ਵੀ ਮਤਲਬ ਮਜ਼ਦੂਰ ਪਰਿਵਾਰ ਨੇ ਜਿਨ੍ਹਾਂ ਦੀਆਂ ਸੱਤਾਂ ਡਿੱਗ ਚੁੱਕੀਆਂ ਨੇ, ਘਰ ਡਿੱਗ ਚੁੱਕੇ ਨੇ, ਜਾਂ ਜਿਨ੍ਹਾਂ ਦੇ ਮਤਲਬ ਹਾਲਤ ਅਜਿਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਤਲਬ ਉਹ ਘਰ ਨੇ ਜਿਹੜੇ ਮਕਾਨ ਨੇਗੇ ਉਹ ਡਿੱਗ ਸਕਦੇ ਨੇ। ਉਹਨਾਂ ਦੀ ਬਕਾਇਦਾ ਤਫਤੀਸ਼ ਕੀਤੀ ਜਾਵੇ ਤੇ ਉਹਨਾਂ ਨੂੰ ਯੋਗ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ, ਤਾਂ ਕਿ ਉਹ ਆਪਦੀ ਘਰ ਦੀ ਦੁਬਾਰਾ ਤੋਂ ਉਸਾਰੀ ਹੈ ਜਿਹੜੀ ਉਹ ਕਰ ਸਕਣ ਤੇ ਜਿੰਨਾ ਉਹਨਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਨੁਕਸਾਨ ਦੀ ਹੈ ਜਿਹੜੀ ਉਹ ਭਰਪਾਈ ਕਰ ਸਕਣ। ਸੋ ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ ਪੰਜਾਬ ਸਰਕਾਰ ਨੂੰ ਅਤੇ ਹੋਰ ਵੀ ਜਿੰਨੀਆਂ ਕੁ ਮਤਲਬ ਸੰਸਥਾਵਾਂ ਨੇਗੀਆਂ ਜਿਹੜੀਆਂ ਸਹਾਇਤਾ ਕਰ ਸਕਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਹੈ ਜਿਹੜਾ ਉਹ ਜ਼ਰੂਰ ਮਦਦ ਕੀਤੀ ਜਾਵੇ ਆਰਥਿਕ ਤੌਰ ਦੇ ਉੱਤੇ। ਅਸੀਂ ਆਪਣਾ ਕੰਟੈਕਟ ਨੰਬਰ ਹੈ ਜਿਹੜਾ, ਮੈਂ ਸੂਬਾ ਆਗੂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ ਆਪਣਾ ਕੰਟੈਕਟ ਨੰਬਰ ਆ ਸੰਗਰੂਰ ਜ਼ਿਲ੍ਹੇ ਦੇ ਅੰਦਰ ਇਸ ਵੀਡੀਓ ਦੇ ਉੱਪਰ ਦੇ ਰਿਹਾ। ਜਿਹੜਾ ਵੀ ਕੋਈ ਸਾਥੀ ਅੱਗੇ ਆ ਕੇ ਇਹਨਾਂ ਪਰਿਵਾਰਾਂ ਦੀ ਮਦਦ ਕਰਨਾ ਚਾਹੁੰਦਾ, ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਨ। ਮੇਰਾ ਨੰਬਰ ਹੈ ਪਚਾਸੀ ਦੋ ਸਤਾਸੀ ਚਾਲੀ ਸੱਤ ਸੌ ਬਾਨਵੇਂ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਬਲਜੀਤ ਨਮੋਲ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਓ।